ਬੋਲਦਾ ਕੀ ਆ ਤੂੰ ਦੱਸ ਹੈ ਬੋਲਦਾ ਕੀ ਆ ਤੂੰ ਨਹੀਂ ਤੂੰ ਇਹ ਬੇਇੱਜ਼ਤੀ ਕਰਾਉਣ ਤੇ ਲੈ ਰਹੀ ਬੋਲਦਾ ਨਹੀਂ ਅਸੀਂ ਨਹੀਂ ਬੁਲਾਇਆ ਜੀ ਵੀਡੀਓ ਬਣ ਰਹੀ ਆ ਹਾਂ ਬਣੂਗੀ ਕੁੱਟ ਖਾਣ ਬੋਲਦਾ ਕੀ ਆ ਤੂੰ ਇਹ ਤੁਹਾਡਾ ਘਰੇ ਨੂੰ ਮੈਟਰ ਆ ਹੈ ਪੈਣੀ ਪੈਣੀ ਆ ਬੋਲਦਾ ਕੀ ਆ ਤੂੰ ਇੱਧਰ ਗੱਲ ਕਰ ਬੇਨਾ ਹੈ ਕੋਈ ਨਹੀਂ ਕੁੱਤਾ ਬੰਦਾ ਖੜ ਕੇ ਗੱਲ ਕਰ ਲੋ ਖੜ ਕੇ ਖੜ ਕੇ ਗੱਲ ਕਰੋ ਖੜ ਕੇ ਗੱਲ ਕਰ ਮੇਰੇ ਨਾਲ ਖੜ ਕੇ ਗੱਲ ਕਰੋ ਦੂਜਾ ਪਾਸਾ ਆ ਗਿਆ ਖੜ ਕੇ ਗੱਲ ਕਰੋ ਪਾਸਾ ਕਿੱਥੇ ਆ ਦੋ ਖੜ ਕੇ ਗੱਲ ਕਰ ਮੇਰੇ ਨਾਲ ਇਹ ਹੈ ਕੌਣ ਨੇ ਸਾਹਮਣੇ ਕੌਣ ਨੇ ਵੀ ਇਹ ਹੈ ਮੇਰਾ ਨਵਦੀਪ ਖੜ ਕੇ ਗੱਲ ਕਰੋ ਜਣਾ ਗੱਲ ਤੁਮਕੀਂ ਦਸੀ ਸੀ ਥਾਮ ਕੀ ਦਿੰਦਾ ਸੀ ਤੈਨੂੰ ਵੱਡੇ ਨੂੰ ਕਿੱਡਾ ਵੱਡਾ ਤੂੰ ਤੈਨੂੰ ਧਮਕੀ ਦੋ ਬਣਾ ਵੀਡੀਓ ਹੁਣ ਬਣਾ ਮੈਂ ਬਣਾਉਣੀ ਆਰੇ ਬਣਾਉਣੀ ਆ ਇਹ ਬੇਟਾ ਮੇਰਾ ਸੰਜਰ ਬੰਦਾ ਕਿਨੇ ਪਾਲਿਆ ਸਾਨੂੰ ਤੁਸੀਂ ਪਾਲਿਆ ਸਾਲੇ ਭੱਜ ਗਏ ਛੱਡ ਕੇ ਸਾਨੂੰ ਛੋੜ ਕੇ ਸਾਨੂੰ ਛੱਡ ਕੇ ਭੱਜ ਗਏ ਸੀ ਬਾਜੀ ਕੀ ਕਹਿਣਾ ਚਾਹੁੰਦੇ ਹੋ ਕਿੱਥੇ ਭੱਜ ਗਏ ਸੀ ਇਹ ਇਹ ਸਾਨੂੰ ਛੱਡ ਕੇ ਭੱਜ ਗਏ ਸੀ ਸਿਲੰਡਰ ਸਿਲੰਡਰ ਸਾਰਾ ਕੁਝ ਚੱਕ ਕੇ ਲੈ ਗਏ ਸੀ ਇਹ ਸਾਨੂੰ ਅਸੀਂ ਹੁੰਦੇ ਹੋਏ ਰਾਸ਼ੀਵਾਰੋਂ ਹੁੰਦੇ ਹੈ ਕਿੰਨੇ ਨਹੀਂ ਪੜਾਇਆ ਇਹ ਸਾਨੂੰ ਪਤਾ ਠੀਕ ਆ ਤੁਸੀਂ ਮਾਂ ਕੀ ਲੱਗਦੇ ਹੋ ਮੈਂ ਬੇਟੀਆਂ ਇਹਨਾਂ ਦੀ ਕੀ ਨਾਮ ਆ ਆਪਣਾ ਹਰਪ੍ਰੀਤ ਕੌਰ ਹਰਪ੍ਰੀਤ ਕੌਰ ਹਾਂਜੀ ਤੁਹਾਡਾ ਨਾਮ ਕੀ ਹੈ ਬਾਈ ਜੀ ਨਵਦੀਪ ਸਿੰਘ ਸਾਡਾ ਪਿਆਰ ਕਿਨੇ ਕਰਿਆ ਕਿਨੇ ਬਿਕਵਾ ਮਗਰਾਇਆ ਸਾਨੂੰ ਅੱਛਾ ਕੀ ਚੱਕਰ ਕੀ ਹੋਇਆ ਸੀ ਆ ਕਿਹੜਾ ਐਡਾ ਮੈਟਰ ਹੋ ਗਿਆ ਵੀ ਜਿਹੜੇ ਤੁਸੀਂ ਅੱਜ ਹੱਥੋਂ ਪਾਈ ਤੇ ਪਹੁੰਚੇ ਇਹ ਸਾਡੇ ਨਾਲ ਬਕਵਾਸ ਕਰਦਾ ਇਹ ਕੁੜੀ ਬਾਰੇ ਮੇਰੀ ਛੋਟੀ ਭੈਣ ਬਾਰੇ ਕੀ ਕਹ ਇਹਨਾਂ ਨੇ ਕੀ ਬਕਵਾਸ ਕੀਤੀ ਆ ਤੁਹਾਡੇ ਸਾਹਮਣੇ ਹੀ ਕਿਹਾ ਨਹੀਂ ਬਾਈ ਜੀ ਸਾਡੇ ਸਾਹਮਣੇ ਨਹੀਂ ਕਿਹਾ ਇਹਨਾਂ ਨੇ ਪੁਸ਼ਟੀ ਕੀਤੀ ਆ ਸਾਡਾ ਚੈਨਲ ਇਹਦੀ ਪੁਸ਼ਟੀ ਕਰਦਾ ਕੋਈ ਡੀਐਨਏ ਟੈਸਟ ਹੋਇਆ ਜਾਂ ਕੁਝ ਹੋਰ ਹੋਇਆ ਦੱਸੋ ਮੈਨੂੰ ਕੀ ਹੋਇਆ ਸ਼ੋਸ਼ਣ ਕੀਤਾ ਵਾ ਜਗਦੇਵ ਸਿੰਘ ਨੇ ਤੂੰ ਹੁੰਦਾ ਕੋਈ ਗੱਲ ਕਹਿਣ ਵਾਲਾ ਕੋਰਟ ਵਿੱਚ ਫੈਸਲਾ ਹੁੰਦਾ ਪਿਆ ਸੀਗਾ ਇਹ ਮੁਕਰ ਹੀ ਹੋਇਆ ਸੀਗਾ ਫੈਸਲਾ ਤਲਾਕ ਦਾ ਮੁਕਰ ਗਿਆ ਉੱਥੇ ਕੋਰਟ ਵਿੱਚ ਇਹਦਾ ਖਰਚਾ ਲਾਇਆ ਕੁੜੀ ਦਾ ਕਿੰਨਾ ਜੀ ਖਰਚਾ ਕੋਰਟ ਵਿੱਚ ਲੱਗਣਾ ਸੀ ਇਹਦਾ ਗੱਲ ਹੁੰਦੀ ਸੀ ਹੂੰ ਕਹਿੰਦਾ ਜੀ ਮੇਰੀ ਕੁੜੀ ਨਹੀਂ ਹੈਗੀ ਡੀਐਨਏ ਟੈਸਟ ਕਰਾ ਲਓ ਉਹ ਨਾ ਤੇਰੀ ਕੁੜੀ ਨਹੀਂ ਸੀਗੀ ਉਹ ਬੱਚੇ ਤੇ ਕੁੜੀ ਵਰਗੀ ਕਮੋਡੀਸ਼ਨ ਤੁਸੀਂ ਮੈਂ ਘਰ ਦਾ ਕਮੋਡੀਸ਼ਨ ਮੰਗਦਾ ਸੀ ਸ਼ਟਾਪ ਮਰਦ ਯੂ ਇਡੀਟ ਕੋਈ ਜਗ੍ਹਾ ਜੁਗਾਨੀ ਮਿਲਨੀ ਠੀਕਾ ਜਗਰੀ ਨਹੀਂ ਮਿਲਨੀ ਜਗਾ ਦਿਖਾਏ ਕਿਥਾ ਕੋਈ ਜਗਾ ਨਹੀਂ ਮਿਲਨੀ ਜਗਾਏ ਕਿਥਾ ਤੇਰੇ ਕੋਲ ਨਹੀਂ ਜਗਾ ਦਿਖਾ ਲ ਕਰਦਾ ਤੂੰ ਸਾਰੇ ਕਹਿੰਦੇ ਰੋਡ ਤੇ ਸਨ ਰੋਡ ਤੇ ਸਨ ਤੇ ਆ ਰੋੜੋਂ ਨਹੀਂ ਪਤਾ ਸਿਆ ਤਾਂ ਸਾਨੂੰ ਛੱਡ ਕੇ ਗਏ ਸੀ ਤੁਸੀਂ ਤੁਸੀਂ ਕੌਣ ਲੱਗਦੇ ਹੋ ਇਹਨਾਂ ਦੇ ਕੀ ਨਾਂ ਨਾ ਜੀ ਤੁਹਾਡਾ ਪ੍ਰੀਤਕੌਰ ਬੋਲਦਾ ਨਹੀਂ ਜੇ ਸੰ ਛੋਟੇ ਛੋਟੇ ਮਾਵਾ ਕਿੱਥੇ ਤੇਰੇ ਇਹਨਾਂ ਦੋਨਾਂ ਤਰ੍ਹਾਂ ਦੇ ਵਿੱਚ ਜ਼ਬਰਦਸਤ ਝਗੜਾ ਹੋਇਆ ਕਿੱਥੇ ਮਾਵਾ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਇਹ ਪਿਓ ਪੁੱਤ ਦਾ ਰੋਲਾ ਇਹ ਨਹੀਂ ਅਪਣਾਣ ਲੱਗੇ ਹੋ ਇਹ ਕਿਹੜੇ ਬਾਪੇ ਮਗਰ ਨੇ ਇਹ ਹਲਾ ਤਾਂ ਚੱਲਦਾ ਰਿਹਾ ਅੱਥਾ ਬਾਈ ਦੇ ਪਹੁੰਚਣ ਤੇ ਇਹਨਾਂ ਨੇ ਨਹੀਂ ਅਸੀਂ ਤੇ ਕੀ ਲੱਗਦਾ ਤੇਰਾ ਇਹਨਾਂ ਦੀ ਬੇਟੀ ਤੇ ਇਹਨਾਂ ਦਾ ਬੇਟਾ ਵੀ ਮੈਂ ਕੀ ਲੱਗਦਾ ਤੇਰਾ ਦੱਸ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਬੋਲਦਾ ਨਹੀਂ ਕੀ ਲੱਗਦਾ ਮੇਰੇ ਹੱਥੋਂ ਬਾਈ ਨਾ ਕਰਿਓ ਹੱਥੋਂ ਬਾਈ ਨਹੀਂ ਬੰਦਾ ਬਾਈ ਹੀ ਕਰਦੇ ਮੇਰੇ ਲਾਈਵ ਚੱਲ ਰਹੀ ਆ ਹੱਥੋਂ ਬਾਈ ਦੱਸ ਮਿੰਦੂ ਮੈਂ ਕੀ ਲੱਗਦਾ ਤੇਰਾ ਕੀ ਲੱਗਦਾ ਮੈਂ ਤੇਰਾ ਦੱਸੋ ਜੀ ਲੈਣ ਦੋ ਜੀ ਲੈਣ ਦੋ ਸਾਨੂੰ ਕੀ ਲੱਗਦਾ ਮੈਂ ਤੇਰਾ ਆ ਕੀ ਲੱਗਦੀ ਆ ਤੇਰੀ ਕਿਹਨਾ ਮੈਂ ਕੀ ਲੱਗਦਾ ਤੇਰਾ ਹਾਂ ਮੈਂ ਤੂੰ ਮੇਰਾ ਬੇਟਾ ਨਹੀਂ ਲੱਗਦਾ ਤੇ ਆ ਕੀ ਲੱਗਦੀ ਹੈ ਤੈਨੂੰ ਕੁੜੀ ਆ ਕੋਈ ਡਾਕਟਰ ਮੈਂ ਤੇਰੇ ਮਾਰੇ ਬਗਲ ਬੱਤਕਿਆ ਇੱਕ ਮਿੰਟ ਹੱਥ ਪਰੇ ਹੱਥੋਂ ਬਾਈ ਨਾ ਕਰ ਹੱਥੋਂ ਬਾਈ ਨਾ ਕਰ ਸ਼ਾਂਤੀ ਨਾਲ ਕਰ ਤੋ ਇੱਕ ਕੁੜੀ ਦਾ ਨੰਬਰ ਤੇ ਫੋਨ ਹਾਂ ਮੈਂ ਬੇਟਾ ਲੱਗਦਾ ਤੇਰਾ ਸਾਡੇ ਤੋਂ ਇਲਾਵਾ ਕੋਈ ਹੋਰ ਹੈ ਤੇਰੇ ਕੋਲ ਪਰਿਵਾਰ ਆ ਖਣ ਨੂੰ ਹਾਂ ਸਾਡੇ ਤੋਂ ਇਲਾਵਾ ਕੋਈ ਹੋਰ ਹੈ ਤੇਰੇ ਕੋਲ ਅੱਛਾ ਅੱਛਾ ਕੀ ਜਵਾਬ ਦੇ ਆਪਰੇ ਨੇ ਤੁਸੀਂ ਮੇਰੇ ਕੋਲ ਤੁਸੀਂ ਹੋ ਤੇਰੇ ਵਰਗਾ ਜਿਹੜਾ ਬਣਾ ਹੈ ਮੈਨੂੰ ਤੁਸੀਂ ਘਰੋਂ ਕੱਢ ਦੇਂਦੇ ਕਿੱਥੇ ਨਿਕਲਿਆ ਸੀ ਤੁਸੀਂ ਆਹ ਬਿਲਕੁਲ ਆਪ ਨੇ ਕੱਢਿਆ ਬਿਲਕੁਲ ਤੁਸੀਂ ਡਾਂਗਾ ਲੈ ਕੇ ਮੈਨੂੰ ਕੱਢਿਆ ਮੇਰੇ ਹੱਥ ਨਾਲ ਆ ਹਾਂ ਡਾਂਗਾ ਨਾਲ ਹੱਥ ਨਾਲ ਆ ਹੱਥ ਨਾਲ ਆ ਹਾਂ ਸਿਲੰਡਰ ਲੈ ਕੇ ਟੈਕੀ ਕੱਪੜਾ ਪਹਿਨ ਕੇ ਬਾਹਰ ਕੱਢ ਕੇ ਸੱਟਿਆ ਮੈਂ ਨਹੀਂ ਕੋਈ ਸਿੱਟੇ ਮਿੰਤਾ ਉਹਨਾਂ ਪਤਾ ਨਹੀਂ ਸੀ ਏਡੀ ਕਿ ਸੀਗੀ ਛੋਟੀ ਨਹੀਂ ਸੀਗਾ 1100 ਦਾ ਜਿੰਦਗੀ 24 ਸਾਲ ਦੀ ਹੋ ਗਈ 26 ਸਾਲ ਦੀ ਪਤਾ ਨਾ 26 ਸਾਲ ਦੀ ਕੀਨੇ ਮੇਰੇ ਖਾਤੇ ਕੀ ਕੀਤਾ ਤੁਹਾਡੇ ਵਾਸਤੇ ਕੀ ਕੀਤਾ ਤੁਹਾਡੇ ਵਾਸਤੇ ਕਿਨੇ ਕਿਨੇ ਪੜਾਇਆ ਸੰਨ ਠੀਕ ਕੀਤਾ ਤੁਸੀਂ ਹਦ ਤੱਕ ਸਾਡੇ ਵਾਸਤੇ ਅੱਛਾ ਅੱਛਾ ਕੀ ਜਵਾਬ ਦੋ ਇਹਨੂੰ ਕਿਨੇ ਪੜਾਇਆ ਵਾ ਡਿਗਰੀ ਕਿਨੇ ਕਰਾਈ ਗਿਆ ਡਿਗਰੀ ਤੁਸੀਂ ਮੈਨੂੰ ਘਰੇ ਨਹੀਂ ਪੜਨ ਦਿੱਤਾ ਪਹਿਲੇ ਕਿੰਨੀ ਮਰਤਸਿਆ ਆ ਆ ਤੇਰੀ ਵੀਡੀਓ ਬਣੀ ਹੀ ਆ ਥੋੜੀ ਆ ਦੇਖੋ ਘਰੇ ਨਹੀਂ ਪੜਾਂ ਨਾਂਝਾ ਮੈਂ ਬਣਾਨੀ ਆ ਵੀਡੀਓ ਹਾਂ ਚਲ ਠੀਕ ਆ ਲਾ ਕੋਟ ਦੇ ਵਿੱਚ ਕੋਟ ਦੇ ਵਿੱਚ ਕਿੱਥੇ ਸੁਣਵਾਈ ਨਹੀਂ ਹੋਈ ਤੇਰੀ ਆ ਕਿੱਥੇ ਨਹੀਂ ਸੁਣਵਾਈ ਹੋਈ ਕਿੱਥੇ ਫੈਸਲਾ ਨਹੀਂ ਹੋਇਆ ਤੇਰੀ ਨਾਲ ਕਿੱਥੇ ਨਹੀਂ ਫੈਸਲਾ ਹੋਇਆ ਕੱਲ ਮੈਂ 7.5 ਲੱਖ ਮੰਗਦਾ ਵਾਂ 7.5 ਲੱਖ ਕਿੱਥੇ ਹੋਣੇ ਕੋਈ ਕਰ ਠੀਕ ਹੈ ਆਪਣਾ ਵਾਲੀ ਏਰੀ ਜਗਾ ਤੁਹਾਡਾ ਕੋਈ ਹੱਥ ਨਹੀਂ ਹੈਗਾ ਠੀਕ ਹੈ ਨਾ ਸਮਝ ਆ ਗਈ ਬਸ ਸਾਨੂੰ ਜੀ ਲੈਂਦੇ ਰੱਬ ਕਰਕੇ ਠੀਕ ਹੈ ਇਹ ਬੇਨਤੀ ਆ ਸਾਡਨ ਜੀ ਲੈਂਦੋਂ 15 16 ਸਾਲ ਹੋ ਗਏ ਸਾਨੂੰ ਕੋਟ ਕਰਕੇ ਕਚੈਰੀਆਂ ਚ ਧੱਕੇ ਖਾਂਦੇ ਨੂੰ ਕਿਹਦੀ ਨਾ ਲੈਸੀ ਤੁਹਾਡੇ ਦਾ ਖਰਚੇ ਦਾ ਖਰਚੇ ਦੇ ਖਰਚੇ ਤੁਹਾਡੇ ਹੀ ਹੋਏ ਸੀ ਪਹਿਲਾਂ ਤੁਸੀਂ ਲਾਇਆ ਸੀ ਸਾਨੂੰ ਅੰਦਰ ਬਾੜ ਲੈਣ ਬੰਦੇ ਲੈ ਕੇ ਪਹਿਲਾਂ ਤੁਸੀਂ ਆ ਗਏ ਸੀ ਸਾਡੇ ਘਰੇ ਕੌਣ ਆਵਦਾ ਕੌਣ ਹੈ ਤੁਹਾਡੇ ਆਪਾਂ ਮਾਪੇ ਤੁਹਾਡੇ ਚਲ ਕੌਣ ਕੌਣਾ ਤੁਹਾਡੇ ਮਾਪੇ ਮੇਰੇ ਮਾਪੇ ਪਹਿਗੇ ਨੇ ਮੈਂ ਹੋਰ ਪੂਰੇ ਹੋ ਗੱਦੀ ਘਰ ਕਿੱਥੇ ਤੁਹਾਡਾ ਗੱਦੀ ਘਰ ਕਿੱਥੇ ਲੈ ਕੀ ਲੈਣਾ ਇਸ ਚੀਜ਼ ਤੋਂ ਲੈ ਕੀ ਲੈਗੀ ਮੈਂ ਮੁੰਡਾ ਹੀ ਤੇਰਾ ਤੁਹਾਡੀ ਪਿੰਡਾ ਮੇਰਾ ਮੈਂ ਮੁੰਡਾ ਹੀ ਤੇਰਾ ਹਾਂ ਗੱਦੀ ਘਰ ਰਹਿੰਦੇ ਤੂੰ ਮੇਰੇ ਘਰ ਚ ਆ ਤਵਾ ਤੇਰਾ ਕਰ ਹਾਂ ਤੂੰ ਬਣਾਇਆ ਕਿੱਥੋਂ ਤੁਸੀਂ ਬਣਾਇਆ ਕਿੱਥੋਂ ਤੇਰਾ ਘਰ ਤੇ ਆਹ ਤਾਂ ਕਹਿੰਦੇ ਸੜਕਾ ਤੇ ਸੁੰਦਾ ਜੰਦੇ ਕਿ ਕਿੱਥੇ ਆਹ ਕਹਿੰਦੇ ਮੇਰਾ ਕ ਉਹ ਮੇਰਾ ਰਹਿਨੇ ਤੁਸੀਂ ਮੇਰੇ ਘਰ ਤੇ ਤੇਰਾ ਘਰ ਸਾਡਾ ਘਰ ਆਇਆ ਹੋਇਆ ਹੋ ਸਾਡੇ ਨਾਨਕੇ ਦਾ ਬਿਲਕੁਲ ਤੁਹਾਡੇ ਪਰ ਆਇਆ ਹੈ ਸਾਡੇ ਨਾਨਕੇ ਦਾ ਬਣਾਇਆ ਹੋਇਆ ਕੋਈ ਮੁੰਡਾ ਹੈ ਨਾਨਕੇ ਦਾ ਦਫਾ ਹੋ ਵੇ ਇਥੋਂ ਤੂੰ ਬਦਮਾਸ਼ੀ ਕਰਦਾ ਸਾਡੇ ਤੇ ਹੈ ਬਦਮਾਸ਼ੀ ਹੋਵੇ ਤੇ ਜਾ ਕੇ ਸਾਨੂੰ ਖੜਾ ਕਰਦਾ ਤੂੰ ਹੈ ਇਹਣਾ ਸੀਗਾ ਤੁਹਾਨੂੰ ਕਿਹੜੇ ਬਦਮਾਸ਼ਾਂ ਚ ਖੜਾ ਕੀਤਾ ਬਾਈ ਜੀ ਇਹਨਾਂ ਨੇ ਬਾਜੀਗਰ ਜਿਹੜੇ ਉਹ ਇੱਕ ਨਾ ਹੈਗੇ ਨੇ ਬਾਜੀਗਰ ਸਾਡੀ ਕਲੋਨੀ ਦੇ ਉਹਨਾਂ ਦਾ ਨੂੰ ਲੈ ਕੇ ਇਕੱਠਾ ਕਰਕੇ ਸਾਡੇ ਘਰੇ ਆਏ ਨਾਮ ਕੀ ਆ ਨਾਮ ਨਹੀਂ ਮੈਨੂੰ ਪਤਾ ਕੋਈ ਕੀ ਆ ਉਹਨਾਂ ਦਾ ਠੀਕ ਆ ਤੇ ਇੱਕ ਇਹਨੇ ਫੋਨ ਕਰਾਇਆ ਸੀਗਾ ਮੈਨੂੰ ਲੁਧਿਆਣੇ ਤੋਂ ਬੰਦਾ ਸੀਗਾ ਅੱਛਾ ਕਹਿੰਦਾ ਸੀ ਮੈਂ ਪਹਿਲੇ ਬੋਲਦਾ ਲੁਧਿਆਣੇ ਦਾ ਗੱਲ ਕਰਨੀ ਆ ਤੁਹਾਡੇ ਨਾਲ ਫੈਸਲਾ ਕਰਨਾ ਮੈਂ ਕਿਹਾ ਜਾ ਕੇ ਗੱਲ ਕਰਦੇ ਆ ਮੈਂ ਜਦੋਂ ਜਾ ਕੇ ਬੈਠਾ ਕਹਿੰਦਾ ਤੇਰੇ ਜੁੱਤੀਆਂ ਮਾਰ ਕੇ ਘਰੋਂ ਕੱਢਾਂਗੇ ਤੁਹਾਨੂੰ ਕਹਿ ਰਿਹਾ ਹਾਂ ਹਾਂ ਜੀ ਕੌਣ ਸੀ ਐਮਐਲਏ ਉਹ ਕੀ ਨਾਮ ਸੀ ਨਹੀਂ ਕਿਹਾ ਜੀ ਨਹੀਂ ਕਿਹਾ ਕਿਉਂ ਨਹੀਂ ਕਿਹਾ ਬਿਲਕੁਲ ਹੀ ਕਿਹਾ ਕਿਉਂ ਨਹੀਂ ਕਿਹਾ ਬਿਲਕੁਲ ਹੀ ਕਿਹਾ ਇਹ ਹੀ ਹਾਲ ਤੁਸੀਂ ਝੂਠ ਬੋਲਣ ਦਾ ਤੁਸੀਂ ਤਲਾਕ ਦੇ ਕੇ ਮੁਕਤੀ ਝੂਠ ਐਨਾ ਬੋਲਦੇ ਤੁਸੀਂ ਨਹੀਂ ਇੱਕ ਵਾਰ ਗੱਲ ਸੁਣ ਮੇਰੀ ਭਾਈ ਹੱਥ ਨਾ ਹੱਥ ਲਾ ਹੱਥ ਨਾ ਲਾ ਸੁਣ ਮੈਂ ਕੋਈ ਮਾਂ ਪਾਪ ਤੁਸੀਂ ਆਪਣੇ ਆਪਣੇ ਪਿਆਰ ਦੇ ਜ਼ੋਰ ਹਾਂ ਪਾ ਪਹਿਲੀ ਗੱਲ ਤਾਂ ਤੇਰੇ ਹੱਥੋਂ ਮੇਰੇ ਜੰਮਣ ਨਾਲ ਕੋਈ ਬਾਵਰੀ ਬਣ ਜਾਂਦਾ ਠੀਕ ਆ ਅੱਛਾ ਇਹਨੇ ਤੁਹਾਨੂੰ ਪੁੱਛਿਆ ਨਹੀਂ ਕਿਉਂ ਪੁੱਛਿਆ ਇਹਨੇ ਕੀ ਪੁੱਛਿਆ ਦੱਸ ਤੁਹਾਨੂੰ ਮੈਂ ਹੁਣ ਕੀ ਕਰਦਾ ਦੱਸ ਉਹਦੇ ਕਿਹੜੀ ਬੜਾਈ ਕਰਦਾ ਮੈਂ ਦੱਸ ਦੇ ਕੁਝ ਪਤਾ ਤਾਂ ਹੈ ਨਹੀਂ ਤੁਸੀਂ ਮੈਰੜੋ ਬਾਈ ਨਹੀਂ ਜੀ ਅਨ ਮੈਰੜੋ ਕਿੰਨੀ ਉਮਰ ਆਪਣੀ 23 ਸਾਲ 23 ਸਾਲ ਤੇ ਇਹਨੇ ਤੁਹਾਨੂੰ ਪਾਲੇ ਨਹੀਂ ਬਿਲਕੁਲ ਨਹੀਂ ਅਸੀਂ ਛੋਟੇ ਹੁੰਦੇ ਹੁੰਦੇ ਨੇ ਤਾਂ ਛੱਡ ਗਏ ਅਸੀਂ ਛੋਟੇ ਹੁੰਦੇ ਸੀ ਸਾਡੇ ਨਾਨਕੇ ਸਾਡੇ ਘਰ ਦੇ ਰਾਸ਼ਨ ਲੈ ਕੇ ਆਉਂਦੇ ਸੀ ਹਰ ਮਹੀਨੇ ਠੀਕ ਆ ਇਹਨਾਂ ਦੇ ਹੁੰਦੇ ਹੋਏ ਅੱਛਾ ਇਹਨਾਂ ਦੇ ਹੁਣ ਤੋਂ ਜਾਣ ਤੋਂ ਬਾਅਦ ਜਗਦੇਵ ਸਿੰਘ ਤੇ ਕਿਉਂ ਐਲੀਗੇਸ਼ਨ ਲਾ ਰਹੇ ਨੇ ਕਿਉਂਕਿ ਉਹ ਸਾਨੂੰ ਪਾਲਦੇ ਰਹੇ ਕਿਉਂਕਿ ਉਹ ਸਾਨੂੰ ਪਾਲਦੇ ਨੇ ਸਾਨੂੰ ਪੜਾਈ ਪੜ੍ਹਾਉਂਦੇ ਸਾਡੀ ਪੜ੍ਹਾਈ ਉਹਨਾਂ ਨੇ ਕਰਾਈ ਆ ਐਲੀਗੇਸ਼ਨ ਉਹਨਾਂ ਨੇ ਤੁਹਾਡੀ ਪੜ੍ਹਾਈ ਪੂਰੀ ਕਰਵਾਈ। ਹਾਂਜੀ। ਉਹਨਾਂ ਨੇ ਹੀ ਮੇਰਾ ਵਿਆਹ ਕਰਾਇਆ ਠੀਕ ਆ ਸਾਰਾ ਵਿਆਹ ਦਾ ਖਰਚਾ ਉਹਨਾਂ ਨੇ ਹੀ ਮੇਰਾ ਕਰਿਆ ਦਾਜ ਤਹੇ ਜੋ ਉਹਨਾਂ ਨੇ ਜੋ ਵੀ ਕਰਿਆ ਸੋਨੇ ਦੇ ਗਹਿਣੇ ਉਹਨਾਂ ਸਾਰਾ ਪੂਰੀ ਵਿਆਹ ਦਾ ਖਰਚਾ ਉਹਨਾਂ ਨੇ ਹੀ ਕਰਿਆ ਮੇਰਾ। ਇਹਨਾਂ ਨੇ ਕੁਝ ਨਹੀਂ ਕੀਤਾ। ਇਹਨਾਂ ਨੇ ਕੁਝ ਵੀ ਨਹੀਂ ਕੁਝ ਵੀ ਨਹੀਂ ਕਰਿਆ ਤਾਂ ਬਸ ਇਨਜਾਮ ਲਾਉਣ ਤੇ ਸਾਨੂੰ ਕੋਰਟ ਕਚਹਿਰੀ ਚ ਘੜੀ ਸੰਦੇ ਆ ਘੜੀ ਕਿਸੇ ਬਸ। ਉਹ ਤੁਸੀਂ ਪ੍ਰਸ਼ਾਸਨ ਅਕੀ ਕੀ ਅਪੀਲ ਕਰਦੇ ਹੋ ਪੰਜੀ? ਸਾਨੂੰ ਇਹ ਇਹ ਕਰਦੇ ਆ ਵੀ ਸਾਨੂੰ ਇਹ ਜੜੀ ਇਹ ਦੋ ਦੋ ਖਹਿੜਾ ਛਡਾਓ ਸਾਡਾ। ਖਹਿੜਾ ਛਡਾਓ ਬਸ। ਬਾਈ ਅਸੀਂ ਥੋੜਾ ਛਡਾਵਾਂਗੇ ਫਿਰ ਮਹੌਨ ਤੇ ਤੁਸੀਂ ਜਾਓ ਨਮਾਇੰਦਿਆਂ ਨਾਲ ਗੱਲ ਕਰੋ ਜਿਹੜੇ ਉੱਥੇ ਦੇ ਮੈਂ ਨਹੀਂ ਗੱਲ ਕਰਨੀ ਤਾਂ ਅੱਗੇ ਅੱਗੇ ਵਧੀਆ ਮੈਂ ਕੇ ਆਪਣੇ ਰਾਮ ਨਾਲ ਗੱਲ ਕਰਦੇ ਤਾਂ ਉਹਦੇ ਹੱਥੋਂ ਪਾਈ ਸ਼ੁਰੂ ਕਰਤੀ ਇਹ ਤਾਂ ਅੱਗੇ ਅੱਗੇ ਹੱਥੋਂ ਪਾਈ ਨਾ ਮਸਲੇ ਹੱਥੋਂ ਪਾਈ ਪੁੱਤਰ ਨਾਲ ਮਸਲੇ ਹੱਥੋਂ ਪਾਈ ਗੱਲ ਸੁਣੋ ਤੁਹਾਡੀ ਧੀ ਆ ਤੁਹਾਡੀ ਭੈਣ ਆ ਉੱਥੇ ਕੋਈ ਐਲੀਗੇਸ਼ਨ ਲਾਵੇ ਉਹਨਾਂ ਨੂੰ ਕੋਈ ਧੱਕਾ ਕਰਦਾ ਜਾਉਂਦਾ ਭਾਈ ਉਹਦੀ ਧੀ ਤਾਂ ਧੀ ਆ ਉਹਦੀ ਨਹੀਂ ਹੈਗੀ ਉਹਦੀ ਤੀ ਨਹੀਂ ਹੈਗੀ ਕਿਹੜੀ ਧੀ ਆ ਧੀ ਦੱਸ ਕਿਹੜੀ ਸੀ ਤੇਰੀ ਤੇ ਜੀ ਤਾਂ ਕਿਹਾ ਸੀ ਮੇਰੀ ਕੋਈ ਧੀ ਨਹੀਂ ਹੈਗੀ ਮੇਰੇ ਦੋ ਬੱਚੇ ਨੇ ਦੋ ਬੱਚੀਆਂ ਨੇ ਮੇਰੇ ਏ ਕਿਹਾ ਸੀ ਇਹ ਮਤਲਬ ਜਗਦੇਵ ਸਿੰਘ ਸੱਚ ਬੋਲ ਰਿਹਾ ਹਾਂ ਜੀ ਕੋਈ ਤਾਂ ਹੀ ਨਹੀਂ ਹੈਗੀ ਅਸੀਂ ਦੋਨੇ ਬੱਚੇ ਐਨਆਰਈ ਉਹ ਉਹ ਦਿਲਪ੍ਰੀਤ ਨਹੀਂ ਸੀਗੀ ਫਿਰ ਕਿਉਂ ਵਿੱਚ ਫਿਰ ਇੰਨੀ ਪੰਜ ਕਿਉਂ ਨੋ ਬਤਾ ਗਈ ਵੀ ਤੁਸੀਂ ਹੱਥੋਂ ਪਾਈ ਤੇ ਉਤਰੇ ਆਏ ਹੋ ਹੱਥੋਂ ਪਾਈ ਤੇ ਜਦ ਤੁਸੀਂ ਗੱਲਾਂ ਹੀ ਇਹ ਕਰਦੇ ਹੋ ਅਸੀਂ ਗੱਲਾਂ ਕਰਦੇ ਆ ਇਹ ਗੱਲਾਂ ਕਰਦੇ ਆ ਤੁਸੀਂ ਹੈਲਪ ਕਰ ਰਹੇ ਹੋ ਨਾਲਾ ਮੈਂ ਹੈਲਪ ਹੈਲਪ ਵੀ ਆ ਸਾਨੂੰ ਕੋਈ ਵੀ ਬੁਲਾਏਗਾ ਅਸੀਂ ਤੁਹਾਡੇ ਪੱਖ ਨਾਲ ਨਹੀਂ ਤੁਹਾਡੇ ਪੱਖ ਸੋਹਣੀ ਦੇ ਨਹੀਂ ਨਹੀਂ ਤੁਸੀਂ ਆਪਣੇ ਪੱਖ ਦਿਓ ਪੱਖ ਦਿਓ ਆਪਣੇ ਤੁਸੀਂ ਦੇ ਰਹੇ ਆ ਇਹ ਆਹ ਦੇਖੋ ਲਾਈਵ ਚੱਲ ਰਿਹਾ ਇੰਨੀ ਦੀ ਗੱਲ ਨਾ ਕਰੋ ਲਾਈਵ ਚੱਲ ਰਿਹਾ ਉਧਰ ਇੰਨੀ ਦੀ ਗੱਲ ਨਾ ਕਰੋ ਅਸੀਂ ਪੱਕ ਸੁਣਨੇ ਦੋਨਾਂ ਪੱਖਾਂ ਦੇ ਪੱਖਾਂ ਦੇ ਪੱਖ ਸੁਣਨੇ ਅਸੀਂ ਜਗਦੇਵ ਜਗਦੇਵ ਸਿੰਘ ਨੂੰ ਵੀ ਫੋਨ ਕੀਤਾ ਸੀ ਅਸੀਂ ਦੇਖੋ ਅਸੀਂ ਬਿਆਨ ਕਰੀਏ ਪਬਲਿਕ ਹਾਂਜੀ ਹਾਂਜੀ ਅਸੀਂ ਨਹੀਂ ਕਰ ਸਕਦੇ ਸਾਡਾ ਕੰਮ ਆ ਕੰਮ ਕਰਨਾ ਸੀ ਜੋ ਸਾਡੀ ਡਿਊਟੀ ਆ ਅਸੀਂ ਕਰਤੀ ਤੁਹਾਡਾ ਜੋ ਕੰਮ ਸੀ ਉਹਨੂੰ ਕੁੱਟਣਾ ਸੀ ਤੁਸੀਂ ਕੁੱਟ ਲਿਆ ਹਾਂ ਇਹ ਤਾਂ ਚਿੱਤਰ ਲੱਗਣੇ ਸੀ ਇਹ ਉਹ ਤੁਹਾਡਾ ਤੁਹਾਡਾ ਮੈਟਰ ਆ ਇਹ ਰਸੰਗ ਰਹੇ ਹੁੰਦੇ ਕਿ ਡੇਰੇ ਚੋਂ ਉੱਥੇ ਵੀ ਲੱਗਣੀਆਂ ਸੀਆਂ ਐਸੀ ਉੱਥੇ ਵੀ ਦੇ ਸੀ ਹੁਣ ਹੀ ਲੱਗੇ ਆ ਅਸੀਂ ਤੁਸੀਂ ਪ੍ਰਸ਼ਾਸਨ ਕੋਲ ਕਿਉਂ ਨਹੀਂ ਜਾਂਦੇ ਹੈਗੇ ਜੀ ਤੁਸੀਂ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਕਿਵੇਂ ਜਾਈਏ ਭਾਈ ਕੰਪਲੀਟ ਕਰੋ ਜਾ ਕੇ ਵੀ ਇਹ ਸਾਨੂੰ ਪਰੇਸ਼ਾਨ ਕਰਦਾ ਤੰਗ ਕਰਦਾ ਸੀ ਹੁਣ ਸਾਨਿਆ ਥਾਣੇ 'ਚ ਕੰਪਲੇਂਟ ਕਰ ਦੇਣੀ ਆ ਇਹ ਕਰਨੀਆਂ ਇਹ ਗੱਲ ਕਰਨੀ ਨਹੀਂ ਆ ਹੱਥਾ ਪਾਈ ਕਰਨ ਤੋਂ ਬਾਅਦ ਤੁਸੀਂ ਕੰਪਲੇਂਟ ਕਰੋਗੇ ਤਾਂ ਬਾਅਦ ਤੁਸੀਂ ਕੰਪਲੀਟ ਕਰ ਰਹੇ ਹੋ ਇਹ ਨਹੀਂ ਤੁਹਾਡੀ ਵੀਡੀਓ ਪਬਲਿਕ ਦੇਖੇਗੀ ਟੈਂਪਰ ਕਰੋਗੇ ਤੁਸੀਂ ਕਿਸੇ ਨੂੰ ਕੀ ਕਰੋਗੇ ਅਗਲਾ ਇੱਕ ਪੁੱਤ ਕਿਸੇ ਪਿਓ ਨੂੰ ਕੁੱਟ ਰਿਹਾ ਵਾ ਇਹ ਨਹੀਂ ਟੈਂਪਰ ਕਰੋਗੇ ਕਿਸੇ ਨੂੰ ਪਿਓ ਨੂੰ ਲੱਗ ਲਾ ਇਹਨੂੰ ਪਿਓ ਨੂੰ ਨਹੀਂ ਸ਼ਰਮ ਆਉਂਦੀ ਹੈਗੀ ਪੁੱਤਰ ਨੂੰ ਤੰਗ ਕਰਦਾ ਉਹ ਨਹੀਂ ਦੇਖਿਆ ਤੁਸੀਂ ਰਲ ਮਿਲ ਕੇ ਰਹੋ ਬਾਈ ਤੁਸੀਂ ਕੀ ਨਾਲ ਰਹੋਗੇ ਤੁਸੀਂ ਇਕੱਠੇ ਬੈਠੋ ਨਮਾਇੰਦੇ ਕੋਲ ਜਾਓ ਜਿਹੜੇ ਨਮਾਇੰਦੇ ਚੁੜੇ ਹੋਏ ਗੱਲ ਤਾਂ ਕਰੋ ਸਾਡੇ ਨਾਲ ਪਰ ਮੇਰੀ ਗੱਲ ਸੁਣ ਖਰਚਾ ਤੁਹਾਨੂੰ ਦੇਣਾ ਨੀਗਾ ਅਸੀਂ ਕਿ ਇਕੱਠੇ ਰਹੋ ਦੇਖੋ ਜੇ ਤੁਸੀਂ ਕਿਸੇ ਨਮਾਇੰਦੇ ਕੋਲ ਜਾ ਕੇ ਬੈਠੋਗੇ ਜਾਂ ਕਿਸੇ ਅਧਿਕਾਰੀ ਦੇ ਦਾਰੇ ਜਾ ਕੇ ਬੈਠੋਗੇ ਇਹ ਇੱਕ ਵਾਰ ਤਾਂ ਸਾਹਮਣੇ ਸਾਹਮਣੇ ਬੈਠਣਾ ਹੀ ਪਊਗਾ ਸਿੱਧਾ ਕੋਰਟ ਪਈ ਆ ਕੋਰਟ ਵਿੱਚ ਜਾ ਕੇ ਜਿਸ ਕਰਾਂਗੇ ਅਸੀਂ ਸੁਣਾ ਇਹ ਵੀ ਕਰ ਸਕਦੇ ਹਾਂ ਇੱਕ ਵਾਰ ਤਾਂ ਹੋਇਆ ਬਹੁਤ ਵਾਰ ਰੋਟ ਕੇ ਚੈਰੀ ਜੀ ਇਸ ਤਰ੍ਹਾਂ ਨਾਲ ਖਾੜਿਆਂ ਚ ਬਹੁਤ ਵਾਰ ਬੈਠ ਚੁੱਕੇ ਆ ਬਹੁਤ ਵਾਰ ਇੱਕ ਵਾਰ ਨਹੀਂ ਹੋ ਗਿਆ ਭਾਈ ਇਹ ਦੇਖੋ ਮੇਰਾ ਤਾਂ ਕਹਿਣਾ ਇਹੀ ਆ ਬਈ ਤੁਸੀਂ ਪਿਓ ਪੁੱਤੋਂ ਤੁਸੀਂ ਕੱਲ ਨੂੰ ਇਕੱਠੇ ਹੋ ਜਾਣਾ ਵਾ ਅਸੀਂ ਨਹੀਂ ਹੋਣਾ ਇਕੱਠੇ ਹੋਣਾ ਜ਼ਰੂਰ ਆ ਮੈਂ ਭੈਣ ਜੀ ਗੱਲ ਸੁਣੋ ਨਵਾਂ ਨਾਲ ਕਦੇ ਮਾਸਾ ਲੱਗ ਨਹੀਂ ਹੋਏ ਹੈਗੇ ਤੁਸੀਂ ਇਕੱਠੇ ਹੋਣਾ ਅੱਜ ਵੀ ਹੋਣਾ ਕੱਲ ਵੀ ਹੋਣਾ ਹੋਣਾ ਜ਼ਰੂਰ ਆ ਕੋਈ ਗੱਲ ਨਹੀਂ ਉਹ ਤੁਹਾਡੀ ਜਿਹੜੀ ਆਖਰੀ ਲੱਕੜੀ ਹੁੰਦੀ ਆ ਨਾ ਉਹ ਪੁੱਤ ਦੀ ਹੁੰਦੀ ਆ ਪੁੱਤ ਨੇ ਹੀ ਟਿਕਾ ਨੂੰ ਅੱਗ ਦੇਣੀ ਆ ਪਰ ਜਿਹੜਾ ਇਹ ਮਾਹੌਲ ਤੁਸੀਂ ਬਣਾ ਲਿਆ ਲੜਾਈ ਝਗੜੇ ਵਾਲਾ ਇਹ ਮਾਹੌਲ ਠੀਕ ਜੀ ਜੋ ਇਹ ਸਾਡੇ ਨਾਲ ਕਰ ਰਹੇ ਮੇਰੀ ਗੱਲ ਸੁਣ ਲੈ ਇੱਕ ਵਾਰ ਮੇਰੀ ਗੱਲ ਸੁਣੋ ਜੋ ਇਹ ਸਾਡੇ ਨਾਲ ਕਰੇ ਚੰਗੀ ਗੱਲ ਨਾਲ ਉਹ ਇੱਕ ਲਿਮਿਟ ਹੁੰਦੀ ਆ ਕਿਸੇ ਦੀ ਤੁਹਾਡੇ ਪੱਖ ਸੁਣ ਰਹੇ ਆ ਨਾ ਭਾਜੀ ਅਸੀਂ ਤੁਹਾਡੇ ਪੱਖ ਸੁਣ ਰਹੇ ਆ ਨਾ ਜੀ ਤੁਹਾਡੇ ਸੁਣ ਰਹੇ ਆ ਨਾ ਪੱਕਾ ਸਿ ਅਸੀਂ ਪਹਿਲਾਂ ਵੀ ਫੋਨ ਕੀਤਾ ਸੀ ਫੋਨ ਕਰਕੇ ਇੱਕ ਲਿਮਿਟ ਹੁੰਦੀ ਆ ਕਿਸੇ ਚੀਜ਼ ਦੀ ਠੀਕ ਹੈ ਨਾ ਇਹ ਇਹਨੇ ਬੁਲਾਇਆ ਸੀ ਉਹ ਗੱਲਾਂ ਹੁੰਦੀਆਂ ਨੇ ਮੈਂ ਨਹੀਂ ਹੋਦਾ ਠੀਕਾ ਮੇਰੀ ਭੈਣ ਵਾਲਾ ਕੋਈ ਜਿੰਦਰ ਕਿਉਂ ਕਹੂਗਾ ਅੰਦਰ ਦੀ ਕਿਹੜੀ ਖਿਡਾਰੀ ਥੱਲੇ ਬਾਹਰ ਆਈ ਆ ਦੱਸੋ ਮੈਨੂੰ ਫੜ ਕੇ ਇਹੀ ਕਹਿ ਰਹੇ ਨੇ ਕੌਣ ਕਹਿ ਰਿਹਾ ਕਿਹਨੂੰ ਕਿਹਾ ਤੁਸੀਂ ਕਿਹਾ ਵਾ ਕੀ ਤੁਸੀਂ ਕਿਹਾ ਵੀ ਜਿੰਦਰ ਜਿੰਦਰ ਨੇ ਕਿਹਾ ਵਾ ਵੀਡੀਓ ਲਵਾ ਨਹੀਂ ਕੌਣ ਲਨੇ ਕਹਿਆ ਵਾ ਵੀ ਜੇ ਜਿੰਦਰ ਕਹੂਗਾ ਵੀਡੀਓ ਡਿਲੀਟ ਕਰਨੀ ਹੈ ਤਾਂ ਕਰਾਂਗੇ ਇਹ ਗੱਲ ਕਿਹਨੂੰ ਕਿਹਾ ਸੀ ਜਿੰਦਰ ਕੌਣ ਹੁੰਦਾ ਵਾ ਇਸ ਚੀਜ਼ ਦਾ ਵੀਡੀਓ ਡਿਲੀਟ ਕਰਾਉਣ ਵਾਲਾ ਹੈਗਾ ਤੁਸੀਂ ਕਿਹਾ ਜਾਂ ਨਹੀਂ ਜਿੰਦਰ ਕੌਣ ਹੁੰਦਾ ਇਸ ਨੂੰ ਵੀਡੀਓ ਡਿਲੀਟ ਕਰਾਉਣ ਵਾਲਾ ਗਲਤ ਗੱਲ ਨਾ ਕਰੋ ਨਾ ਗਲਤ ਜੀ ਸੈਂ ਨੇ ਨਾ ਗਲਤ ਬਰਦਾਸ਼ਤ ਕਰਦੇ ਆ ਅਸੀਂ ਤੁਹਾਡੇ ਪੱਖ ਲੈਣੇ ਨੇ ਅਸੀਂ ਤੁਹਾਡੇ ਪੱਖ ਲੈਣੇ ਹੁਣ ਲੈ ਲੇ ਹੁਣ ਪਬਲਿਕ ਨਿਰਨੇ ਕਰੇਗੀ ਇਹ ਚੀਜ਼ ਦਾ ਪਬਲਿਕ ਕੀ ਕਰੇਗੀ ਪਬਲਿਕ ਨੇ ਦੋਸਤੋ ਇੱਥੇ ਲੜਾਈ ਝਗੜੇ ਦਾ ਮਾਹੌਲ ਹੋ ਗਿਆ ਸੀ ਆਪਸੀ ਪਿਓ ਪੁੱਤ ਟਕਰਾਓ ਹੋ ਗਿਆ ਸੀਗਾ ਚਲੋ ਫਿਰ ਵੀ ਸ਼ਾਂਤ ਹੋ ਗਿਆ ਇਹਨਾਂ ਨੇ ਕੱਲ ਨੂੰ ਇੱਕ ਹੋ ਜਾਣਾ ਪਿਓ ਪੁੱਤ ਨੇ ਇਹ ਹਜੇ ਗੱਲਬਾਤ ਚੱਲ ਰਹੀ ਆ ਮੈਂ ਨਹੀਂ ਬੋਲ ਰਿਹਾ ਵਿੱਚ ਕੋਈ ਆਪਾਂ ਦੇ ਰਹੋ ਅਸਲੀ ਤੋਂ ਪਤਾ ਲੱਗਣਾ ਸਾਨੂੰ ਬਾਟੀਆਂ ਦੀ ਲੁਕੂ ਜਾਂ ਇਹ ਆ ਜਾ ਕੋਈ ਹੋਰ ਉਹ ਮੁੰਡਾ ਛੋਟਾ ਭਰਾ ਮੇਰਾ ਠੀਕ ਆ ਨਹੀਂ ਉਹਨੇ ਫਿਰ ਜਗਦੇਵ ਆ ਮੰਨਦਾ ਵੀ ਉਹਨੇ ਜ਼ਹਿਰ ਖਾਦੀ ਆ ਕਿਉਂ ਖਾਦੀ ਫਰ ਕੁੜੀ ਨੇ ਤੈ ਕੀ ਲੈਣਾ ਇਸ ਚੀਜ਼ ਤੋਂ ਤੇਰੀ ਕੁੜੀ ਆ ਕੁੜੀ ਨਹੀਂ ਹੈਗੀ ਜਦੋਂ ਤੁਹਾਡੀ ਇਹ ਕੀ ਲੈਣਾ ਇਸ ਚੀਜ਼ ਤੋਂ ਅਸੀਂ ਨਹੀਂ ਤੁਸੀਂ ਕਿ ਜ਼ਹਿਰ ਕਿਉਂ ਖਾਦੀ ਆ ਤੈਨੂੰ ਚਾਰ ਕੰਦਰ ਦੇ ਵਿੱਚ ਵਿਜ਼ਨ ਲੱਗਿਆ ਹੋਇਆ ਵਾ ਵੀ ਮੈਂ ਚਾਰ ਕੰਦਰ ਦੇ ਵਿੱਚ ਦੇਖਦਾ ਪਿਆ ਵਾਂ ਕੁੜੀ ਨੇ ਜ਼ਹਿਰ ਖਾਦੀ ਆ ਦੇਣਾ ਜਨਾਮ ਉਹ ਸਾਹਮਣੀ ਨਮਾਇੰਦਿਆਂ ਦੇ ਵਿੱਚ ਗੱਲ ਕਰੋ ਅੱਧਾ ਗੱਲ ਔਰੇ ਗੱਲ ਕਰ ਇੱਧਰ ਗੱਲ ਕਰ ਮੰਨ ਨਾਲ ਆ ਜਾ ਬੈਠ ਕੇ ਗੱਲ ਕਰ ਹਾਂ